ਮੇਰਾ ਨਾਮ ਧਰਮਿੰਦਰ ਸਿੰਘ, ਐਕਸ ਆਰਮੀ, ਮੈਂ ਰਿਟਾਇਰਡ ਹਾਂ। ਮੈਂ ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਹਾਂ।
ਓਕੇ ਜੀ।
ਹਾਂਜੀ।
ਤੇ ਤੁਸੀਂ ਕੋਚ ਵੀ ਕਹਿ ਰਹੇ ਸੀ, ਕਿਹੜੀ ਚੀਜ਼ ਦੇ ਜੀ?
ਮੈਂ ਆਰਮੀ 'ਚ ਰੈਸਲਿੰਗ ਕੋਚ ਵੀ ਰਿਹਾ, ਕੰਪੀਟੀਟਰ ਵੀ ਸੀਗਾ ਔਰ ਕੁਸ਼ਤੀ ਬਾਕਸਿੰਗ ਦਾ ਗੋਲਡ ਮੈਡਲ ਵੀ ਹੈ।
ਓਕੇ ਜੀ। ਠੀਕ ਹੈ ਜੀ। ਜਿਵੇਂ ਤੁਸੀਂ ਆਪਣਾ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ?
ਮੈਨੂੰ ਸਰ 5-6 ਸਾਲ ਤੋਂ ਸ਼ੂਗਰ ਸੀਗੀ ਔਰ ਬੀਪੀ ਵੱਧਦਾ ਸੀ।
ਠੀਕ ਹੈ ਜੀ।
ਲੋਕਡਾਊਨ ਤੋਂ ਪਹਿਲੇ 2 ਦਿਨ ਪਹਿਲੇ ਮੈਨੂੰ ਸਰਕਾਰੀ ਹਸਪੀਟਲ ਤੋਂ ਐਡਮਿਟ ਕਰਾਇਆ ਗਿਆ ਸੀ।
ਠੀਕ ਹੈ ਜੀ।
180 ਬੀਪੀ ਹੋ ਗਿਆ, ਮੈਨੂੰ ਦੌਰੇ ਪੈਂਦੇ ਸੀ। ਤਿੰਨ ਵਾਰ ਮੈਂ ਐਡਮਿਟ ਹੋ ਚੁੱਕਾ।
ਅੱਛਾ, ਠੀਕ ਹੈ ਜੀ।
ਔਰ ਆਹ ਮਹੀਨੇ 2 ਮਹੀਨੇ ਪਹਿਲੇ ਮੇਰੀ ਸਰ ਸ਼ੂਗਰ 300, 350, 400 ਰਹਿ ਰਹੀ। ਔਰ ਡੇਲੀ ਇੱਕ ਗੋਲੀ ਖਾ ਰਿਹਾ ਸੀ, ਕਈ ਵਾਰ ਦੋ ਵੀ ਖਾਣੀ ਪੈਂਦੀ ਸੀ।
ਓਕੇ ਜੀ।
ਉਹ 350, 400 ਤੋਂ ਉੱਪਰ ਜਾ ਕੇ ਸਰ ਖਾਰਸ਼ ਹੁੰਦੀ ਸੀ ਸਰੀਰ 'ਤੇ ਪੂਰੇ। ਤੇ ਜਿਹੜੇ ਸ਼ੂਗਰ ਘਰ ਚੈੱਕ ਕਰਨੀ ਮਸ਼ੀਨ 'ਤੇ, ਤਾਂ ਫਿਰ ਗੋਲੀ ਦੋ ਦੋ ਵੀ ਖਾਂਦਾ ਸੀ ਦਿਨ ਦੀਆਂ।
ਠੀਕ ਹੈ ਜੀ। ਓਕੇ ਜੀ।
ਔਰ ਮੈਨੂੰ ਉਹਨੇ ਇੱਕ ਸਰ ਦਾ ਫੋਨ ਆਇਆ ਪਟਿਆਲੇ ਤੋਂ ਤੇ ਉਹਨਾਂ ਨੂੰ ਮੈਂ ਦੱਸਿਆ ਮੈਨੂੰ ਇਹ ਪ੍ਰੋਬਲਮ ਹੈ, ਕਹਿੰਦੇ ਤੁਹਾਨੂੰ ਅਸੀਂ ਬੋਡੀ ਸਰਵਿਸ ਦਵਾਈ ਦਵਾਉਂਦੇ।
ਠੀਕ ਹੈ ਜੀ। ਵੀ ਬੋਡੀ ਸਰਵਿਸ ਵਰਤੋ। ਸਰ, ਦੂਸਰਾ ਗੋਡੇ ਦੀ ਵੀ ਗੱਲ ਕਰਦੇ ਤੁਸੀਂ ਇੱਕ।
ਹਾਂਜੀ, ਗੋਡੇ ਦੇ ਸਰ ਮੈਨੂੰ 3 ਕੁ ਸਾਲ ਤੋਂ ਨਾ ਤੇ ਪ੍ਰੋਬਲਮ ਸੀਗੀ, ਦਰਦ ਹੁੰਦੀ, ਕੋਈ ਜਰਕ ਟਾਈਪ ਲੱਗੀ ਸੀਗੀ।
ਅੱਛਾ ਜੀ। ਅੱਛਾ ਜੀ।
ਤੇ ਇਹ ਵੀ ਚਲਦੀ ਵਾਰ ਮੈਨੂੰ ਪ੍ਰੋਬਲਮ ਆਉਂਦੀ, ਜੇ ਮੈਂ ਅੱਧਾ ਘੰਟਾ ਖੜਾ ਹੁੰਦਾ ਤਾਂ ਖੜੇ ਹੋਣ ਤੇ ਵੀ ਮੇਰੀ ਲੱਤ 'ਚ ਦਰਦ ਪੈ ਜਾਂਦੀ ਇੱਥੇ ਇਸ ਜਗ੍ਹਾ ਤੇ।
ਠੀਕ ਹੈ ਜੀ।
ਤੇ ਜਦੋਂ ਫਿਰ ਇਹਨਾਂ ਨੇ ਮੈਨੂੰ 21 ਤਰੀਕ ਨੂੰ ਪਿਛਲੇ ਮਹੀਨੇ ਮਈ ਦੇ ਵਿੱਚ ਸਟਾਰਟ ਕੀਤਾ ਮੈਂ, ਇਹਨਾਂ ਨੇ ਮੈਨੂੰ।
21 ਤਰੀਕ ਨੂੰ ਸਟਾਰਟ ਕੀਤਾ ਤੁਸੀਂ ਸਰਵਿਸ ਪੈਕ। ਮਤਲਬ ਇਹਦੀਆਂ ਜਿਹੜੀਆਂ ਇਹ ਪ੍ਰੋਬਲਮਾਂ ਨੇ, ਇਹਨਾਂ ਦੇ ਮੈਡੀਸਨ ਵੀ ਲੈਂਦੇ ਰਹੇ, ਦਵਾਈ ਵੀ ਖਾਂਦੇ ਰਹੇ।
ਹਾਂਜੀ।
ਜਿਵੇਂ ਹੁਣ ਤੁਸੀਂ ਮੰਨ ਲਓ ਅੱਜ ਆਪਾਂ 21 ਤੋਂ ਬਾਅਦ ਅੱਜ ਆਪਾਂ 12 ਨੂੰ ਬੈਠੇ ਹਾਂ, ਮਤਲਬ ਇੰਨੇ ਦਿਨਾਂ 'ਚ ਕੀ ਕੀ ਫਰਕ ਪੈ ਗਿਆ ਤੁਹਾਨੂੰ ਜੀ?
ਹਾਂਜੀ। ਪਹਿਲੇ ਸਰ ਮੈਂ 5-6 ਕਿਲੋਮੀਟਰ ਸੈਰ ਕਰ ਰਿਹਾ, ਮੇਰਾ ਗੋਡਾ ਬਿਲਕੁਲ ਠੀਕ ਹੈ।
ਠੀਕ ਹੈ ਜੀ।
ਦੂਸਰਾ ਜਿਹੜੀ ਸ਼ੂਗਰ ਹੈ, ਮੈਂ ਕੋਈ ਗੋਲੀ ਨਹੀਂ ਖਾ ਰਿਹਾ। 22 ਦਿਨਾਂ 'ਚ ਇੱਕ ਵਾਰ ਗੋਲੀ ਖਾਧੀ, ਸ਼ੂਗਰ ਮੇਰੀ 200-250 ਰਹਿ ਰਹੀ ਵਿਦਆਊਟ ਗੋਲੀ ਤੋਂ, ਬਿਨਾਂ ਪਰਹੇਜ਼ ਤੋਂ। ਦੋ ਟਾਈਮ ਮੈਂ ਕੌਫੀ ਵੀ ਪੀਂਦਾ ਔਰ ਮਿੱਠਾ ਵੀ ਖਾ ਲੈਂਦਾ, ਖੀਰ ਵਗੈਰਾ ਵੀ, ਹਰ ਚੀਜ਼, ਉਹ ਫਰੂਟ ਵੀ ਖਾ ਰਿਹਾ ਅੱਧਾ ਕਿਲੋ ਡੇਲੀ, ਪੌਣਾ ਕਿਲੋ।
ਠੀਕ ਹੈ ਜੀ। ਓਕੇ, ਮਤਲਬ ਪੂਰੀ ਖੁਰਾਕ ਵੀ ਖਾ ਰਹੇ ਹੋ, ਸ਼ੂਗਰ ਵੀ ਕੰਟਰੋਲ ਆ।
ਹਾਂ, ਰੋਟੀ ਵੀ ਰੱਜ ਕੇ ਖਾ ਰਿਹਾ। ਕੋਈ ਕਹਿੰਦੇ ਕਣਕ ਨਾਲ ਸ਼ੂਗਰ ਵੱਧਦੀ, ਮੈਂ ਰੋਟੀਆਂ ਵੀ ਰੱਜ ਕੇ ਖਾਂਦਾ, ਸਵੇਰੇ ਵੀ ਰਾਤ ਨੂੰ ਵੀ।
ਓਕੇ। ਬੀਪੀ ਵਗੈਰਾ ਜੀ?
ਬੀਪੀ ਸਰ ਮੈਂ ਕੱਲ੍ਹ ਚੈੱਕ ਕਰਾਇਆ ਮੈਡੀਕਲ ਸਟੋਰ 'ਤੇ ਤੇ ਬੀਪੀ ਮੇਰਾ ਬਿਲਕੁਲ ਐਕੂਰੇਟ ਹੈ।
ਗੋਲੀ ਖਾ ਰਹੇ ਹੋ ਬੀਪੀ ਦੀ?
ਕੋਈ ਗੋਲੀ ਨਹੀਂ ਸਰ।
ਓਕੇ ਜੀ, ਮਤਲਬ ਤਿੰਨੇ ਚੀਜ਼ਾਂ ਠੀਕ ਨੇ।
ਮੇਰਾ ਕੰਪਲੀਟ ਓਕੇ ਹੈ। ਮੈਂ ਤਾਂ ਵੀ ਠੀਕ ਹੈ, ਨੀਂਦ ਵੀ ਮੈਨੂੰ, ਮੈਂ ਦਿਨੇ ਵੀ ਸੋ ਰਿਹਾ, ਰਾਤ ਨੂੰ ਵੀ ਸੋ ਰਿਹਾ, ਨੀਂਦ ਵੀ ਪ੍ਰੋਪਰ ਆ ਰਹੀ, ਪੂਰਾ ਕਰੰਟ ਹੈ।
ਉਹ ਪੂਰੀ ਬੋਡੀ ਐਕਟਿਵ ਰਹਿੰਦੀ ਹੈ ਜੀ, ਪੂਰੀ ਕੰਮ ਕਰਨੋਂ ਜੀ ਕਰਦਾ ਪੂਰਾ ਹੁਣ।
ਫਿਰ ਹੁਣ ਪ੍ਰੈਕਟਿਸ ਨੂੰ ਦਿਲ ਕਰਦਾ, ਲੇਕਿਨ ਮੈਂ ਕਰਦਾ ਨਹੀਂ, ਫਿਰ ਰੁਕ ਜਾਂਦਾ ਮਹੀਨਾ।
ਪਰ ਉੱਠਣ ਨੂੰ ਜੀ ਨਹੀਂ ਕਰਦਾ ਸੀ ਪਹਿਲਾਂ ਜੀ।
ਪਹਿਲੇ ਆਲਸ ਹੀ ਪੂਰਾ, ਨੀਂਦ ਨਹੀਂ ਪੂਰੀ ਹੁੰਦੀ, ਇੱਦਾਂ ਸਾਰਾ ਕੁਝ ਸੀ।
ਓਕੇ,
ਨੀਂਦ ਮੈਨੂੰ ਪੈਂਦੀ ਵੀ ਨਹੀਂ ਸੀ ਸਰ ਰਾਤ ਰਾਤ ਭਰ। ਹੁਣ ਪ੍ਰੋਪਰ ਦੋ ਟਾਈਮ ਸੌਣਾ, ਰਾਤ ਨੂੰ ਵੀ ਦਿਨੇ ਵੀ।
ਠੀਕ ਹੈ ਜੀ। ਜਿਵੇਂ ਲੱਖਾਂ ਲੋਕ ਭਾਜੀ ਤੁਹਾਡੀ ਵੀਡੀਓ ਦੇਖਣਗੇ, ਕੀ ਕਹਿਣਾ ਚਾਹੋਗੇ ਤੁਸੀਂ ਬੋਡੀ ਸਰਵਿਸ ਬਾਰੇ?
ਬਿਲਕੁਲ। ਮੈਂ ਤਾਂ ਸਰ ਇਹੀ ਕਹਿ ਰਿਹਾ ਵੀ ਇਹ ਹਰਬਲ ਪ੍ਰੋਡਕਟ ਹੈ, ਸਾਈਡ ਇਫੈਕਟ ਕੋਈ ਹੈ ਹੀ ਨਹੀਂ। ਤੇ ਦੂਸਰੇ ਨੰਬਰ 'ਤੇ ਬੋਡੀ ਸਰਵਿਸ ਤਾਂ ਮੇਰੇ ਹਿਸਾਬ ਨਾਲ, ਮੈਂ ਆਪਣੀ ਗੱਲ ਕਰਦਾ ਕਿ ਮੈਨੂੰ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਮੇਰਾ ਇਹ ਦੂਸਰਾ ਜੀਵਨ ਨਵਾਂ ਸਟਾਰਟ ਹੋਇਆ।
ਬਿਲਕੁਲ ਜੀ। ਓਕੇ ਜੀ। ਕਿਉਂਕਿ ਤੁਹਾਨੂੰ ਜਿਵੇਂ ਪਹਿਲਾਂ ਦਿੱਤਾ ਸੀ ਸਟਾਰਟਿੰਗ 'ਚ, ਮਤਲਬ ਇਹੀ ਕਿਹਾ ਗਿਆ ਸੀ 50 ਦਿਨ ਲਓ, ਜੇ ਤੁਹਾਨੂੰ ਦਮ ਲੱਗਿਆ ਦੁਬਾਰੋਂ ਲਿਓ, ਇਹੀ ਕਿਹਾ ਗਿਆ ਸੀ।
ਠੀਕ ਹੈ ਬਿਲਕੁਲ ਬਿਲਕੁਲ। ਔਰ ਅੱਜ ਮੈਂ ਸਰ ਆਪਣੀ ਮਾਤਾ ਜੀ ਵੀ ਲਈ ਲਿਜਾ ਰਿਹਾ।
ਓਕੇ, ਮਤਲਬ ਕੁੱਲ 20 ਦਿਨਾਂ ਜਿਹੜਾ ਤੁਹਾਡਾ ਰਿਜ਼ਲਟ ਹੁਣ ਮਾਤਾ ਵਾਸਤੇ ਲੈ ਕੇ ਜਾ ਰਹੇ।
ਮੇਰਾ ਰਿਜ਼ਲਟ ਕਲੀਅਰ ਹੋ ਗਿਆ, ਹੁਣ ਮੈਂ ਮਾਤਾ ਜੀ ਲਈ ਲਿਜਾ ਰਿਹਾ।
ਓਕੇ ਓਕੇ, ਧੰਨਵਾਦ ਵੀਰ ਜੀ ਬਹੁਤ ਬਹੁਤ।
ਠੀਕ ਹੈ, thank you sir. ਸਤਿ ਸ਼੍ਰੀ ਅਕਾਲ।